ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਕੀ ਰੱਖੋ ਯਾਰ ਭਾਜੀ, ਕਰੋਚਮੈਂਟ ਦੇ ਖਿਲਾਫ ਬੈਠੇ ਆ।
ਹੈਲੋ। ਹਾਂ।
ਪਤਾ ਕੀ, ਇੱਥੇ ਖੋਖੇ ਸੀ, ਖੋਖੇ ਤੋੜ ਕੇ ਭਾਜੀ ਸਾਨੂੰ ਡੇਢ ਸੌ ਫੁੱਟ ਪਿੱਛੇ ਮਾਰਕੀਟ ਦਿੱਤੀ ਉਹਨਾਂ ਨੇ ਕਿ ਚੋੜਾ ਬਾਜ਼ਾਰ ਚੌੜਾ ਕਰਨਾ ਹੈ।
ਹਾਂ ਹਾਂ
ਪੰਜਾਬ ਸਰਕਾਰ ਨਾਲ ਟਾਈ ਅਪ ਹੋਇਆ ਸੀਗਾ ਦੋ ਹਜ਼ਾਰ ਦਸ ਬਾਰਾਂ ਦੇ ਵਿੱਚ ਐਕਸ ਵਾਈ ਜ਼ੈਡ, ਦੋ ਹਜ਼ਾਰ ਚੌਦਾਂ ਨੂੰ ਓਪਨਿੰਗ ਹੋ ਗਈ ਮਾਰਕੀਟ ਦੀ, ਠੀਕ ਹੈ ਜੀ।
ਹੂੰ ਹੂੰ
ਉਸ ਤੋਂ ਬਾਅਦ ਇੱਥੇ ਕਾਰਪੋਰੇਸ਼ਨ ਦਾ ਬੋਰਡ ਲੱਗਿਆ। ਇਹਨਾਂ 'ਚ ਕਿਹੜੀ ਆ ਤਾਕਤ ਹੈ?
ਹੂੰ
ਹਰ ਗੱਲ ਤੇ ਇਹਨਾਂ ਦੀ ਝੂਠ ਹੋਏਗੀ, ਕੋਈ ਗੱਲ ਸੱਚੀ ਨਹੀਂ ਹੋਏਗੀ।
ਹੂੰ
ਫ੍ਰੀ ਪਾਰਕਿੰਗ ਨਗਰ ਨਿਗਮ ਵੱਲੋਂ ਲੁਧਿਆਣਾ, ਦੇਖੋ ਇਹਨਾਂ ਨੇ ਬੋਰਡ ਤੋੜ ਕੇ, ਆਹ ਬੋਰਡ ਤੋੜ ਕੇ ਇਹਨਾਂ ਨੇ ਤੇ ਉਹ ਕੀ ਕੀਤਾ ਜੀ, ਉੱਥੇ ਕਬਜ਼ੇ ਕੀਤੇ ਹੋਏ ਆ।
ਹੂੰ ਹੂੰ
ਇਹ ਬੇਸਿਕਲੀ ਭੂ ਮਾਫੀਆ। ਅਸੀਂ ਇੱਥੇ ਬੈਠੇ ਆ, ਅਣਮਿੱਥੇ ਸਮੇਂ ਲਈ ਬੈਠੇ ਆ, ਜਦ ਤੱਕ ਇੱਥੋਂ ਦੀ ਇਹ ਅਕਰੋਚਮੈਂਟ ਨਹੀਂ ਖਤਮ ਹੁੰਦੀ। ਇੱਥੇ ਆਈ ਲਵ ਚੋੜਾ ਬਾਜ਼ਾਰ ਦਾ ਬੋਰਡ ਨਹੀਂ ਲੱਗਦਾ। ਜੇ ਸਰਕਾਰ ਲਵਾਉਣਾ ਤਾਂ ਲਵਾ ਲੈ ਤੇ ਸਾਡੇ ਵੱਲੋਂ ਫੰਡ ਮਿਲਣਗੇ, ਅਸੀਂ ਲਵਾ ਦਾਂਗੇ। ਅਸੀਂ ਚੋੜਾ ਬਾਜ਼ਾਰ ਨੂੰ ਵਾਕਈ ਸੁੰਦਰ ਬਣਾਉਣਾ ਚਾਹੁੰਦੇ ਆ, ਜੋ ਸਰਕਾਰ ਦੀ ਜਿਸ ਮਨਸ਼ਾ ਨਾਲ ਸਾਡੇ ਖੋਖੇ ਕਰਕੇ ਸਾਨੂੰ ਪਿੱਛੇ ਭੇਜਿਆ ਗਿਆ ਸੀਗਾ। ਤੇ ਉਸ ਤੋਂ ਬਾਅਦ ਜੀ ਕੱਲ੍ਹ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਵਾ। ਮੈਂ ਉਹਦਾ ਵੀ ਬੇਸਿਕਲੀ ਮੇਰੇ ਤੇ ਪ੍ਰਧਾਨ ਤੇ ਪਿੰਕ ਪਲਾਜ਼ਾ ਦੇ ਤੇ ਇੱਕ ਹੋਰ ਬੰਦੇ ਤੇ ਉਹਦਾ ਵੀ ਅਸੀਂ ਬਸ ਪਰਚਾ ਦਿੱਤਾ ਮਾਰਕੀਟ ਤੋਂ ਬੇਸਿਕਲੀ।
ਕੀ ਲੱਗਦਾ ਜੀ ਤੁਹਾਡੇ ਧਰਨੇ ਨਾਲ ਉਤਰ ਜੂਗਾ ਕੁਛ, ਹੋਊਗਾ ਹੱਲ? ਧਰਨੇ ਪ੍ਰਦਰਸ਼ਨ ਆਊਗਾ ਹੱਲ? ਹੈਲੋ, ਮੇਰੇ ਵੱਲ ਦੇਖੋ, ਧਰਨੇ ਪ੍ਰਦਰਸ਼ਨ ਆਊਗਾ ਕੁਛ ਯਾਰ ਕਰਦੇ?
ਜੀ ਰੇੜੀ ਇਹਨਾਂ ਨੇ ਕਦੀ ਅੱਜ ਤੱਕ ਨਹੀਂ ਕੁਛ ਕਿਹਾ, ਇਹਨਾਂ ਨੂੰ ਕਿਸੇ
ਇਹ ਫੜੀ ਵਾਲੇ ਨੇ ਮੈਂ ਨਾ ਹਰ ਥਾਂ ਸਾਥ ਦਿੱਤਾ।
ਇੱਕ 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 ਮੈਡਮ,
ਬੰਦੇ ਨੇ ਨਹੀਂ ਕੁਛ ਕਿਹਾ।
ਇੱਕ ਮਿੰਟ ਜੀ, ਇੱਧਰ ਦੱਸੋ, ਮੇਅਰ ਸਾਹਿਬ ਬਾਰੇ ਬੋਲੇ ਨੇ?
ਹਾਂਜੀ,
ਇੱਕ ਮਿੰਟ, ਇੱਕ ਮਿੰਟ ਯਾਰ ਵੀਰੇ।
ਚੁੱਪ ਕਰੇ।
ਅਹ, ਕੌਣ ਹੈ ਪਸ਼ੋਰੀ?
ਪਸ਼ੋਰੀ ਜਿਹੜੇ ਖੜਦੇ ਇੱਥੇ, ਪਸ਼ੋਰੀ ਜਿਹੜੇ।
ਦੱਸੋ ਕੌਣ ਹੈ ਜਿਹਨੇ ਭੇਜਿਆ?
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਤਾਂ ਅੰਜਲੀ ਹੈ ਜੀ।
ਤੁਸੀਂ ਕਿੱਥੇ ਕੰਮ ਕਰਦੇ ਹੋ?
ਇੱਥੇ ਹੀ ਬਾਹਰ ਫੜੀ ਜਾਂਦੇ ਆ।
ਮੈਂ ਇੱਥੇ ਇਹਨਾਂ ਦੇ ਨਾਲ ਪੰਮੇ ਦੇ ਨਾਲ ਰੇੜੀ ਲਾਨੀ ਆ ਜੀ, ਅੱਠ ਸਾਲ ਹੋ ਗਏ ਮੈਨੂੰ ਲਾਉਂਦੇ ਨੂੰ।
ਹਾਂਜੀ
ਅੱਠ ਸਾਲ ਹੋ ਗਏ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਤੇ ਇਹ ਗੱਲ ਕਿੰਨੇ ਕੀਤੀ ਹੈ ਮੈਡਮ ਦੇ ਹਸਬੰਡ ਬਾਰੇ?
ਪਸ਼ੋਰੀ ਜਿਹੜੇ।
ਇੱਕ ਤੁਸੀਂ ਨਹੀਂ ਬੋਲਣਾ ਜੀ।
ਚਲੋ ਓਕੇ ਓਕੇ, ਮੈਂ ਨਹੀਂ ਬੋਲਦੇ।
ਕਿੰਨੇ ਗੱਲ ਕੀਤੀ ਹੈ?
ਉਹਨੇ ਕੀਤੀ ਹੈ ਵਿਸ਼ੋਰੀ ਨੇ।
ਕੌਣ ਹੈ ਉਹ?
ਚਲੋ ਮੈਂ ਦੱਸ ਨਹੀਂ ਸਕਦੀ, ਮੈਂ ਆਪ ਡਰਦੀ ਆ, ਮੈਨੂੰ ਉਹ ਲੜਦੇ ਬੜਾ ਆ।
ਇੱਕ ਮਿੰਟ।
ਮੇਰੀਆਂ ਉਹਨਾਂ ਨੇ ਬਾਹਾਂ ਮਚੋੜੀਆਂ, ਮੈਨੂੰ ਮਾਰਿਆ। ਮੇਰਾ ਅੱਡਾ ਵੀ ਸੀ ਖੰਭੇ ਦੇ ਨਾਲ, ਮੈਨੂੰ ਬਾਹਰ ਇਹਨਾਂ ਨੇ ਬਚਾਇਆ ਸੀਗਾ।
ਰੇੜੀ ਫੜੇ ਦਾ ਕੁੱਟਿਆ ਵੀ ਇਹਨੂੰ, ਮੈਂ ਬਚਾਉਣ ਗਿਆ ਸੀ।
ਉਹ ਮਾਰਦੇ ਸੀ ਪੰਮੇ ਹਰੀ, ਪੰਮੇ ਹਰੀ ਸਾਰੇ ਮੈਨੂੰ ਮੇਰੇ ਦੁਸ਼ਮਣ ਆ, ਮੈਨੂੰ ਲਾਣ ਨਹੀਂ ਦਿੰਦੇ ਰੇੜੀ।
ਪਸ਼ੋਰੀ ਉਹਨਾਂ ਨੇ ਕੁੱਟਿਆ? ਅੱਛਾ,
ਇਹ ਮੈਨੂੰ ਜ਼ਬਰਦਸਤੀ ਭਰਾ ਮੇਰੇ, ਇਹ ਮੇਰਾ ਭਰਾ ਬਣਿਆ ਆ, ਭਰਾ ਆ ਮੇਰਾ ਇਹ।
ਮੈਂ ਰੁਕਿਆ, ਮੇਰੇ ਕਹਿੰਦੇ ਮੇਰੇ ਬੱਚੇ, ਇਹ ਕਹਿੰਦੇ ਮੇਰੇ ਕੁੜੀਆਂ ਹੈਗੀਆਂ, ਮੈਂ ਤਾਂ ਲੱਗਣ ਦਿੱਤੀਆਂ।
ਮੈਂ ਇਹਨਾਂ ਕੋਲ ਹੱਥ ਜੋੜੇ ਕਿ ਮੇਰੀ ਧੀਆਂ ਆ ਤਿੰਨ ਤਿੰਨ, ਮੇਰਾ ਕੋਈ ਸਹਾਰਾ ਨਹੀਂ ਹੈ ਕਮਾਉਣ ਵਾਲਾ, ਮੇਰਾ ਆਦਮੀ ਵੀ ਸ਼ਰਾਬੀ ਆ ਵੀ। ਇਸ ਕਾਰਨ ਭਾਜੀ ਨੂੰ ਤਰਸ ਆਇਆ, ਇਹ ਉੱਥੇ ਛੱਡ ਕੇ ਆਏ। ਇੰਨਾ ਮੇਰੀ ਇਹਨਾਂ ਨਾਲ ਹੈ ਕੋਈ, ਮੈਂ ਉਹਨਾਂ ਕੋਲ ਤਾਂ ਡਰਦੀ ਬੜਾ ਹੀ, ਉਹ ਮੈਨੂੰ ਮਾਰਦੇ ਆ, ਮੇਰੀ ਬਾਹਾਂ ਮਚੋੜਦੇ। ਮੇਰੀ ਔਕਾਤ ਨਹੀਂ ਹੈਗੀ, ਮੇਰੀ ਔਕਾਤ ਨਹੀਂ ਹੈਗੀ, ਹੈਸੀਅਤ ਨਹੀਂ ਹੈਗੀ ਮੈਂ ਬੋਲ ਜਾ। ਮੈਂ ਹਜੇ ਵੀ ਡਰਦੀ ਡਰਦੀ ਬੋਲਦੀ ਪਈ ਹਾਂ, ਕੰਬਦੀ ਪਈ ਹਾਂ।
ਇਹ ਚੋਟਾਂ ਵੀ ਡਰਦੀ ਡਰਦੀ ਇੱਥੇ ਆਈ ਹੈ ਜੀ।
ਮੈਂ ਚੋਰੀ ਛਿਪੇ ਆਈ ਹਾਂ ਇਹਨਾਂ ਤੋਂ ਸਾਰਿਆਂ ਤੋਂ ਲੁੱਕ ਕੇ, ਉਹਨਾਂ ਤੋਂ ਕਿ ਮੇਰੇ ਮਗਰ ਨਾ ਪੈ ਜਾਣ। ਹੁਣ ਵੀ ਮੈਨੂੰ ਡਰ ਹੈ ਕਿਤੇ ਮੈਨੂੰ ਮਾਰ ਨਾ ਦੇਣ। ਮੈਨੂੰ ਉਹਦੇ ਪੰਮੇ ਦੇ ਭਤੀਜੇ ਨੇ ਵੀ ਮੈਨੂੰ ਵਾਰਨਿੰਗ ਦਿੱਤੀ ਹੈ ਕਿ ਜੇ ਤੂੰ ਬੋਲੀ ਨਾ, ਜਿੱਥੇ ਤੈਨੂੰ ਬਾਹਰ ਹੀ ਰੇਹੜੀ ਕਢਾ ਕੇ ਲਾਣੀ ਹੈ, ਤੈਨੂੰ ਅੰਦਰ ਤੇਰਾ ਅੱਡਾ ਨਹੀਂ ਦੇਣਾ। ਮੇਰਾ ਅੱਡਾ ਆ, ਮੈਨੂੰ ਕਹਿੰਦੇ ਨਹੀਂ।
ਕਿਹੜਾ ਵੱਡਾ ਬਦਮਾਸ਼ ਹੈ ਉਹ? ਚਲੀਏ।
ਉਹ ਕਹਿੰਦਾ ਕਿ ਖੂਨ ਕਰ ਦਾਂਗਾ ਜੇ ਜੇ ਤੂੰ ਬੋਲੀ ਨਾ। ਤੇਰਾ ਕਤ- ਕਹਿੰਦਾ ਮੇਰਾ
ਤੂੰ ਮੇਅਰ ਮੈਡਮ ਦੇ ਹਸਬੰਡ ਦੇ ਉੱਤੇ ਲਗਾਈ ਹੈ ਆਰੋਪ ਲਗਾਈ, ਉਹਨੇ ਬੋਲਿਆ ਮੇਅਰ ਮੈਡਮ ਬਾਰੇ? ਪਸ਼ੋਰੀ ਨੇ ਬੋਲਿਆ ਕੋਈ?
ਬਿਸ਼ੋਰੀ ਨੇ ਆਹੋ ਇਹ ਬੋਲੇ ਤਾਂ ਬੜਾ ਆ, ਇਹਨਾਂ ਨਹੀਂ ਮੈਨੂੰ ਪਤਾ।
ਨਹੀਂ, ਜੋ ਆਰੋਪ ਪੈਸੇ ਵਾਲਾ ਆਰੋਪ ਲੱਗ ਬੋਲਿਆ।
ਪੇਮੈਂਟ ਗਈ ਲੱਖ ਰੁਪਏ ਦਾ।
ਪੈਸੇ ਵਾਲਾ ਰੋਪ ਆਹੋ ਬੋਲੇ ਬੋਲੇ ਹੈਗੇ ਆ। ਮੈਂ ਤੁਹਾਨੂੰ ਪਤਾ ਦੋ ਤਿੰਨ ਦਿਨ ਮੈਂ ਵਿੱਚ ਆਈ ਨਹੀਂ, ਮੈਨੂੰ ਇੰਨਾ ਪਤਾ ਨਹੀਂ, ਪਰ ਮੈਨੂੰ ਪਤਾ ਹੈ ਉਹ ਡਾਢੇ ਬਹੁਤ ਆ।
ਬਸ ਜੀ, ਹੁਣ ਵਿਸ਼ਾਲ ਜੀ, ਇਸ ਤੋਂ ਉੱਤੇ ਹੋਰ ਕੀ ਚੀਜ਼ ਹੋਵੇਗੀ? ਇਸ ਤੋਂ ਬਾਅਦ ਕੀ ਬਿਆਨ ਦੇ ਜੀ? ਭਾਜੀ, ਮੇਰਾ ਨਾਮ ਰੂਬਲ ਢੱਲ ਹੈ ਜੀ, ਠੀਕ ਹੈ ਜੀ। ਬੇਨਤੀ ਚਾਹੁੰਦਾ ਕਿ ਦੇਖੋ ਜੀ, ਅਸੀਂ।
ਚਾਹੁੰਦੇ ਹਾਂ ਕਿ ਸਾਡਾ ਚੋੜਾ ਬਾਜ਼ਾਰ ਜਿਹੜਾ ਉਹ ਖੂਬਸੂਰਤ ਬਣਾਇਆ ਜਾਵੇ,
ਠੀਕ ਹੈ ਜੀ।
ਸਾਡਾ ਚੋੜਾ ਬਾਜ਼ਾਰ ਉਹ ਖੂਬਸੂਰਤ ਬਣਾਇਆ ਜਾਵੇ। ਅਸੀਂ ਬੇਨਤੀ ਇਹੀ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ। ਤੇ ਦੇਖੋ ਜੀ, ਹੁਣ ਅੱਠ ਜ਼ੋਨਾਂ 'ਚ ਸੀਪੀ ਸਾਹਿਬ ਨੇ ਹਦਾਇਤ ਦਿੱਤੀ ਹੈ ਕਿ ਅੱਠ ਜ਼ੋਨਾਂ 'ਚ ਜ਼ੋਨ ਆ ਚੁੱਕਾ ਵਾ ਕਿ ਇੱਥੇ ਨਾ ਕੋਈ ਰੇਹੜੀ ਫੜੀ ਲੱਗੇ, ਨਾ ਕੋਈ ਕਰਪਸ਼ਨ ਹੋਵੇ।
ਠੀਕ ਹੈ ਜੀ।
ਅਸੀਂ ਐਗਰੀ, ਸੀਪੀ ਸਾਹਿਬ ਦੇ ਹੱਥ ਜੋੜ ਕੇ ਸਨਮਾਨ ਕਰਦੇ ਹਾਂ ਚੀਜ਼ ਦਾ। ਅਸੀਂ ਦੁਕਾਨਦਾਰ ਵੀ ਐਗਰੀ, ਜੇ ਸਾਡੇ ਬਾਹਰ ਕੋਈ ਚੀਜ਼ ਲੱਗੀ ਤੁਸੀਂ ਚੱਕ ਲਓ, ਸਾਡੇ ਤੇ ਪਰਚਾ ਦੇ ਦਿਓ ਜੇ ਅਸੀਂ ਲਾਉਂਦੇ ਹਾਂ।
ਠੀਕ ਹੈ ਜੀ।
ਇਹ ਰੇਹੜੀ ਫੜੀ ਫਿਰ ਕਿਉਂ ਲੱਗੀ ਵੀ? ਕਿਹਦੇ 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 ਕਹਿਣ ਤੇ ਲੱਗੀ ਭਾਜੀ ਯਾਰ, ਦੱਸੋ ਯਾਰ।
ਤੇ ਕੀ ਅਹ, ਕੀ ਲੱਗਦਾ ਹੈ ਕਿਤੇ ਨਾ ਕਿਤੇ ਕਿਤੇ ਮਿਲੀ ਮਿਲੀ ਭੁਗਤ ਲੱਗਦੀ ਹੈ?
ਕੀ ਸਾਨੂੰ ਤਾਂ ਨਹੀਂ ਪਤਾ ਕੀ ਮਿਲੀ ਭੁਗਤ ਭਾਜੀ, ਸਾਡੀ ਤਾਂ ਬੱਸ ਹੋ ਗਈ ਭਾਜੀ ਯਾਰ। ਹਰੇਕ ਪਾਸੇ ਚਲੇ ਗਏ ਆ, ਹਰੇਕ ਪਾਸੇ ਗਏ ਆ, ਕਈਆਂ ਨੇ ਸਾਥ ਦਿੱਤਾ ਐਵੇਂ ਆਪਾਂ ਝੂਠ ਨਹੀਂ ਬੋਲਦੇ, ਮੈਂ ਔਨ ਕੈਮਰਾ ਨਹੀਂ ਬੋਲਣਾ ਚਾਹੁੰਦਾ। ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਨੇ ਸਾਡਾ ਸਾਥ ਦਿੱਤਾ। ਆਮ ਆਦਮੀ ਪਾਰਟੀ ਦੇ ਬਹੁਤ ਵਧੀਆ ਅਹੁਦਿਆਂ ਤੇ ਉਹਨਾਂ ਨੇ ਸਾਡਾ ਸਾਥ ਦਿੱਤਾ ਵਾ। ਉਹਨਾਂ ਨੇ ਕਿਹਾ ਵਾ ਕਿ ਇਹ ਨਜਾਇਜ਼ ਹੈ, ਚੁਕਾਓ। ਜੇ ਭਾਜੀ ਮੈਂ ਤੁਹਾਡੇ ਮਾਧਿਅਮ ਨਾਲ, ਜੇ ਇਹ ਲੀਗਲ ਹੈਗੇ ਆ, ਜੇ ਇਹ ਲੀਗਲ ਹੈ ਤੇ ਲੱਗੇ ਰਹਿਣ ਦਿਓ, ਜੇ ਅਨਲੀਗਲ ਹੈ ਤੇ ਇਹਨਾਂ ਦੀ ਕਾਰਵਾਈ ਕਰੋ। ਕਿਉਂ ਨਹੀਂ ਕਰਦੇ ਪਏ? ਜੇ ਲੀਗਲ ਹੈਗੇ ਸਰ ਚੀਜ਼ ਤੇ ਅਸੀਂ ਐਗਰੀ ਹਾਂ, ਜੇ ਅਨਲੀਗਲ ਤੇ ਇਹਦੀ ਕਾਰਵਾਈ ਕਰੋ। ਕਿਹੜਾ ਤੁਹਾਨੂੰ ਪ੍ਰਸ਼ਾਸਨ ਨੂੰ, ਪੁਲਿਸ ਨੂੰ ਜਾਂ ਕਾਰਪੋਰੇਸ਼ਨ ਨੂੰ ਕਿਹੜਾ ਹੱਥ ਰੋਕਦੇ ਪਏ ਆ? ਕਿਹੜੇ ਹੱਥ ਰੋਕਦੇ ਪਏ ਕਾਰਵਾਈ ਕਰਨ ਤੋਂ, ਦੱਸੋ। ਇੱਕ ਪੰਜ ਬੰਦੇ ਆ, ਪੰਜ ਟੇਬਲਾਂ ਆ, ਪੰਜ ਟੇਬਲਾਂ ਕਿਹੜੇ ਪਾਸੋਂ ਚੋੜੇ ਬਾਜ਼ਾਰ ਨੂੰ ਡੈੱਡ ਕਰਨ ਤੋਂ ਲੱਗੇ ਪਏ? ਇੱਥੇ ਪੰਜ ਪੰਜਾਹ ਦੁਕਾਨਾਂ ਹੈ, ਪੰਜਾਹ ਦੁਕਾਨਾਂ ਦੇ ਨਾਲ ਪੰਜ ਸੌ ਬੰਦਾ ਮੇਰੇ ਨਾਲ ਹੈ। ਪੰਜ ਸੌ ਬੰਦਾ ਘੱਟ ਹੀ ਹੁੰਦਾ, ਪੰਜ ਸੌ ਪਰਿਵਾਰ ਚੱਲਦਾ ਮੇਰੇ ਨਾਲ। ਇੱਕ ਪੰਜ ਬੰਦੇ ਕੌਣ ਰੋਕਦਾ ਪਿਆ ਸਰਕਾਰ ਨੂੰ, ਕਾਰਪੋਰੇਸ਼ਨ ਨੂੰ ਜਾਂ ਕਿਸੇ ਨੂੰ ਇੱਥੇ ਕਾਰਵਾਈ ਨਾ ਕਰਨ ਤੋਂ? ਕਿਉਂ? ਬਸ ਮੈਂ ਇੱਕ ਅਫਸਰ ਦਾ ਬਹੁਤ ਵਧੀਆ ਧੰਨਵਾਦ ਕਰਦਾ ਨੇ, ਵਿਪਨ ਹਾਂਡਾ ਜੀ ਦਾ। ਮੈਂ ਔਨ ਕੈਮਰਾ ਕਹਿੰਦਾ, ਉਹਨਾਂ ਨੇ ਅੱਜ ਦਸ ਦਿਨ ਹੋ ਗਏ ਰੈਗੂਲਰ ਕਾਰਵਾਈ ਕਰਦੇ ਆ ਜੀ, ਨਾ ਇਹਨਾਂ ਸਮਾਨ ਤਾਂ ਨਾ ਕੁਛ ਦਿੱਤਾ। ਐਟ ਸਪੋਰਟ ਵਿਪਨ ਹਾਂਡਾ ਜੀ ਨੇ ਕਾਰਵਾਈ ਕੀਤੀ। ਇਹਨਾਂ ਨੇ ਉਹਨਾਂ ਨੂੰ ਵੀ ਗਾਲਾਂ ਕੱਢਤੀਆਂ। ਵਿਪਨ ਹਾਂਡੇ ਨੇ ਮੂੰਹ ਤੇ ਚੜ੍ਹ ਗਾਲਾਂ ਕੱਢੇ, ਤੇਰੇ ਬੱਚੇ ਮਰ ਜਾਣ, ਤੇਰਾ ਕੱਖ ਨਾ ਰਵੇ, ਤੈਨੂੰ ਕੀੜੇ ਪੈਣ। ਇਹ ਇਹ ਅੱਡੇ ਵਾਲਿਆਂ ਨੇ ਅੱਡੀ ਅੱਡੀ ਕੋਈ ਹਦਾਇਤ ਇਹਨਾਂ 'ਚ।
ਇਹ ਪਿ- ਇਹ ਪਿਛਲੀ ਵਾਰ ਵੀ ਕੁਲਾਡਾ ਆਈ ਸੀ।
ਹਾਂ, ਪਿਛਲੀ ਗਲਾਡਾ ਉਦੋਂ ਤੁਸੀਂ ਮੌਜੂਦ ਸੀ, ਉਦੋਂ ਵੀ ਇਹਨਾਂ ਨੇ ਗਲਾਡਾ ਨੂੰ ਵੀ ਗਾਲਾਂ ਕੱਢੀਆਂ, ਐਸਐਚਓ ਨੂੰ ਵੀ ਸਨੇ ਬੋਲੇ।
ਅੱਛਾ ਜੀ।
ਕਿਹਦੀ ਸ਼ਾਇਦ ਭਾਜੀ ਸਮਝਾਓ। ਇੱਕ ਛੋਟੀ ਗੱਲ, ਮੇਰੇ ਕੋਲ ਜੀਐਸਟੀ ਨੰਬਰ ਹੈ, ਮੇਰੇ ਕੋਲ ਟੈਕਸ ਪੇਅਰ ਹੈ, ਦੁਕਾਨਾਂ ਸਾਡੀਆਂ ਆਪ ਦੀਆਂ ਕਰੋੜ ਕਰੋੜ ਦੀਆਂ ਦੁਕਾਨਾਂ ਸਾਡੀਆਂ ਆਪ ਦੀਆਂ ਮੁੱਲ ਦੀਆਂ ਦੁਕਾਨਾਂ, ਠੀਕ ਹੈ ਜੀ। ਸਰਕਾਰ ਨੂੰ ਟੈਕਸ ਵੀ ਸਭ ਕੁਝ ਦੇ ਰਹੇ ਹਾਂ। ਇਹਨਾਂ ਕੋਲ ਕਿਹੜੀ ਕਿਹੜੀ ਚੀਜ਼ ਹੈਗੀ ਹੈ ਜਿਹੜੀ ਇੱਥੇ ਸਰਕਾਰ ਨੇ ਬਿਠਾਇਆ ਇਹਨਾਂ ਨੂੰ? ਸਾਨੂੰ ਇਹੀ ਪੁੱਛਣਾ ਚਾਹੁੰਦੇ ਅਸੀਂ ਨਾ।
ਤੁਸੀਂ ਤੁਸੀਂ ਇੱਕ- ਤੁਸੀਂ ਇੱਕ ਇਲਜ਼ਾਮ ਲਾਇਆ ਗਿਆ, ਕਹਿੰਦੇ ਵੀ ਉਰੇ ਨਸ਼ਾ ਵੀ ਵਿਕਦਾ, ਦਾਰੂ ਵਿਕਦੀ ਕੀ ਆ?
ਭਾਜੀ ਤੁਹਾਡੇ ਸਾਹਮਣੇ ਵਿਕਦਾ ਹੀ ਹੈ, ਸਭ ਨੂੰ ਪਤਾ, ਤੁਸੀਂ ਨਵੇਂ ਥੋੜ੍ਹੀ ਆਏ ਹੋ।
ਅੱਛਾ ਜੀ।
ਅਰੁਣ ਵੀਰਾ ਫਾਸਟ ਨਾਲ ਜੁੜਿਆ, ਨਵਾਂ ਥੋੜ੍ਹੀ ਆਇਆ। ਦੇਖੋ ਵੀਰਾਂ ਨੂੰ ਸਭ ਪਤਾ ਵਾ ਤੇ ਸਭ ਕੁਝ ਹੁੰਦਾ ਭਾਜੀ, ਇੱਥੇ ਕੀ ਕੁਝ ਨਹੀਂ ਹੁੰਦਾ। ਧਰਨਾ ਭਾਈ ਜਦ ਤੱਕ ਸਾਨੂੰ ਸ਼ਾਸਨ ਨਹੀਂ ਦਿੰਦਾ ਕਿ ਇਹ ਚੱਕੇ ਨਹੀਂ ਜਾਂਦੇ। ਭਾਜੀ ਇੱਕ ਪੰਜ ਬੰਦੇ ਨਹੀਂ ਚੱਕੇ ਜਾਂਦੇ ਸਰਕਾਰ ਕੋਲ, ਇੰਨੀ ਕੋਈ ਸਰਕਾਰ 'ਚ ਬੇਵਸੀ ਹੋ ਗਈ।
ਮਾਰਕੀਟ ਇੱਕ ਪਾਸੇ, ਪੰਜ ਬੰਦੇ ਇੱਕ ਪਾਸੇ।
ਕਹਿੰਦੇ ਕਈ ਫੜੀਦਾਰ ਨੇ ਦੁਕਾਨਾਂ ਕਰੋੜ ਰੁਪਏ ਦੀ ਦੁਕਾਨਾਂ ਲੈ ਲਈ ਅੰਦਰ ਤੇ ਫੜੀਆਂ ਲਾ ਲਾ ਕੇ ਕਿੱਦਾਂ
ਕਿਹੜੀ ਭਾਜੀ ਕਰੋੜ ਰੁਪਏ? ਇਹ ਬਾਈ ਗਲਾਡਾ ਬਾਈ ਸਾਡੇ
ਤੁਹਾਡੀ ਗੱਲ ਨਹੀਂ, ਉਹਨਾਂ ਦੀ ਗੱਲ ਕਰ ਰਹੇ ਆ।
ਨਹੀਂ,
ਨਹੀਂ ਨਹੀਂ ਬਾਈ ਖੋਖੇ ਸਾਡੇ ਕੋਲ। ਸਰਕਾਰ ਨੇ ਕਿਹਾ ਬਾਜ਼ਾਰ ਨੂੰ ਖੂਬਸੂਰਤ ਬਣਾਉਣਾ ਵਾ, ਖੋਖੇ ਵਾਲਿਓ ਤੁਸੀਂ ਐਗਰੀਮੈਂਟ ਰੱਖੋ, ਤੁਸੀਂ ਪਿੱਛੇ ਚਲੇ ਜਾਓ ਤੇ ਸਾਨੂੰ ਇੱਥੇ ਜਗ੍ਹਾ ਦਿਓ, ਅਸੀਂ ਇੱਥੇ ਬਾਜ਼ਾਰ ਨੂੰ ਖੂਬਸੂਰਤ ਕਰਦਾ। ਖੂਬਸੂਰਤ ਤਾਂ ਕੀਤਾ ਨਹੀਂਗਾ ਬਾਜ਼ਾਰ ਨੂੰ, ਅਸੀਂ ਫਿਰ ਪੰਜਾਹ ਪੰਜਾਹ ਸੌ ਸੌ ਫੁੱਟ ਪਿੱਛੇ ਚਲੇ ਗਏ ਹਾਂ। ਸਰਕਾਰ ਦਾ ਮੰਨਿਆ। ਅਸੀਂ ਇੰਨੇ ਕੁ ਬੁਰੇ ਹਾਲ 'ਚ ਬੈਠੇ ਪਏ ਹਾਂ ਨਾ, ਤੁਸੀਂ ਸਾਡੀ ਜਗ੍ਹਾ ਜਾ ਕੇ ਦੇਖੋ, ਸੜਕ ਤੋਂ ਦੋ ਸੌ ਫੁੱਟ ਪਿੱਛੇ ਅਸੀਂ, ਤਿੰਨ ਸੌ ਫੁੱਟ। ਤੇ ਸਰਕਾਰ ਨੇ ਜਿਹੜੀ ਜਗ੍ਹਾ ਖਾਲੀ ਕਰਾਈ, ਜਿੱਥੇ ਗ੍ਰੀਨਰੀ ਕਰਾਉਣਾ, ਸਭ ਕੁਝ ਕਰਾਉਣਾ ਸੀਗਾ, ਉੱਥੇ ਉਲਟਾ ਕਬਜ਼ੇ ਕਰਾਤੇ, ਉੱਤੇ ਕਬਜ਼ੇ ਕਰਾਤੇ ਗਏ ਉੱਤੇ।
ਪਰ ਪਰ ਦੇਖ ਸ- ਇਹਨੇ ਕਿਹਾ ਕਿ ਉਹ
ਕਾਰਨ ਕਿਉਂ ਕਬਜ਼ੇ ਕਰਾਏ ਗਏ, ਸਾਨੂੰ ਸਮਝਾਓ।
ਰੇੜੀ ਫੜੀ ਵੱਲੋਂ
ਮੰਗ ਆਈ ਚਨੇ ਇਹ ਰਿਲੀਜ਼ ਕਰਾਈ ਜਾਣ ਸਾਰੀ ਜਾ ਸਾਡਾ ਰਾਹ ਖਾਲੀ, ਸਾਡਾ ਗੇਟ, ਉਹ ਗੇਟ ਤੇ ਆਹ ਗੇਟ, ਆਹ ਗੇਟ, ਪਿਛਲਾ ਗੇਟ ਸਾਫ਼ ਕੀਤਾ ਜਾਵੇ।
ਸਾਡਾ ਰਾਹ ਖਾਲੀ ਕੀਤਾ ਜਾਵੇ, ਸਾਡੀ ਮਾਰਕੀਟ ਦਾ ਰਾਹ।
ਕਿਉਂ ਨਹੀਂ ਸਰਕਾਰ ਕਰਦੀ? ਤੇ ਬੈਠੇ ਵੀ ਇੱਥੇ ਦਿਨ ਹੋਵੇ, ਰਾਤ ਹੋਵੇ, ਸ਼ਾਮ ਹੋਵੇ, ਦੁਪਹਿਰ ਹੋਵੇ, ਬੈਠੇ ਆ।
ਕਹਿ ਦੁਕਾਨਾਂ ਵੀ ਅੰਦਰ ਲੈ ਲਈਆਂ, ਫਿਰ ਰੇੜੀ ਫੜੀ ਲਾ ਰਹੇ ਆ।
ਭਾਜੀ ਇੱਕ ਦੁਕਾਨਦਾਰ ਨੇ ਪੈਂਤੀ ਲੱਖ ਦੀ ਦੁਕਾਨ ਲਿੱਤੀ ਅੰਦਰ, ਇੱਕ ਟੇਬਲ ਵਾਲੇ ਨੇ।
ਤੇ ਪੈਂਤੀ ਲੱਖ ਦੀ ਦੁਕਾਨ ਕਿੱਥੋਂ ਲੈ ਲਈ ਪਈ? ਦੋ ਟਾਈਮ ਰੋਟੀ ਖਾਂਦੇ ਹੋ, ਦੱਸੋ, ਦੋ ਟਾਈਮ ਦੀ ਰੋਟੀ ਲਾ ਇੱਕ ਸੈਬੀ।
ਕਹਿੰਦੇ ਵੀ ਵੀਹ ਵੀਹ ਲੱਖ ਰੁਪਏ ਦਾ ਗੱਲ ਕਹਿ ਰਹੇ ਨੇ, ਸੋਨਾ ਪਾਇਆ ਉਹਨਾਂ ਨੇ ਗੱਲ 'ਚ।
ਤੁਹਾਨੂੰ ਭਾਜੀ। ਉਹ ਭਾਜੀ, ਵੀਹ ਵੀਹ ਲੱਖ ਦਾ ਦੇਖੋ, ਮੇਰਾ ਪਿਓ, ਮੇਰੇ ਮੇਰੇ ਬਾ- ਮੈਂ ਚੋੜੇ ਬਾਜ਼ਾਰ ਬੈਠਾ ਵਾਂ, ਮੇਰੇ ਫਾਦਰ, ਮੈਂ ਕਿਉਂ ਕਵਾਂ, ਮੇਰੇ ਫਾਦਰ ਕੋਲ ਸਭ ਕੁਝ, ਮੇਰੇ ਫਾਦਰ ਮਤਲਬ ਮੇਰੇ ਫਾਦਰ ਹੈਗਾ, ਮੇਰੇ ਫਾਦਰ ਨਾਮ ਚੰਨੀ ਹੈ, ਚੰਨੀ ਚੌਂਕ ਵਾਲੇ ਮਾਲਕ ਮੰਨਤ ਨਗਰ ਦੇ ਮੇਰੇ ਫਾਦਰ। ਮੈਂ ਇਹ ਦੁਕਾਨਦਾਰ ਹੈ, ਇਹ ਮੇਰਾ ਪਰਿਵਾਰ ਹੈ। ਦੇਖੋ, ਹਰੇਕ ਦੇ ਘਰ ਦੇ ਹਰੇਕ ਦੇ ਹਰੇਕ ਚੀਜ਼ ਸੋਰਸ ਹੈ, ਹਰੇਕ ਕੋਲ ਹਰੇਕ ਚੀਜ਼ਾਂ ਹੁੰਦੀਆਂ। ਇਹ ਮੇਰਾ ਪਰਿਵਾਰ ਹੈ। ਮੈਂ ਪਰਿਵਾਰ ਮੈਨੂੰ ਕਹੇਗਾ ਮੈਂ ਜ਼ਮੀਨ ਤੇ ਮੈਂ ਜ਼ਮੀਨ ਤੇ ਬੈਠੂੰਗਾ। ਮੈਨੂੰ ਮੇਰਾ ਪਰਿਵਾਰ ਕਹੇਗਾ ਦੁਕਾਨਦਾਰ ਇੱਥੇ ਬੈਠੇ।
ਜਿਹੜੀਆਂ ਧਰਨੇ ਲਾ ਕੇ ਬੈਠੇ ਹੋ, ਤੁਹਾਡੇ ਤੇ ਅੱਗੇ ਇਹਨਾਂ ਫੜੀਆਂ ਉੱਪਰ ਚੱਕੀ ਜਾਊਗੀਆਂ?
ਚੱਕਣੀਆਂ ਬੰਦੀਆਂ ਸਰਕਾਰ ਨੂੰ, ਨਹੀਂ ਤੇ ਬੈਠੇ ਲੇਟੇ ਪਏ ਆ।
ਅੱਗੇ ਬਹੁਤ ਧਰਨੇ ਲਾਏ ਤੁਸੀਂ, ਅੱਗੇ ਤਾਂ ਫੜੀਆਂ ਚੱਕੀ ਨਹੀਂ ਗਈਆਂ।
ਚ ਭਾਜੀ, ਹਰ ਵਾਰੀ ਇੱਕ ਇੱਕ ਡਰਾਮਾ ਹੁੰਦਾ ਲੇਡੀ ਦਾ, ਮੈਂ ਮਰ ਜਾਂਗੀ, ਮੈਂ ਉਹ ਕਰ ਦਾਂਗੀ, ਮੈਂ ਬਲੈਕ ਮੈਂ ਪੇ ਮੈਂ ਆਪਣੇ ਕੱਪੜੇ ਪਾੜ ਦਾਂਗੀ। ਇਹਦੇ ਕੋਲ ਕੁਛ ਨਹੀਂ ਹੈਗਾ। ਸਭ ਵੀਡੀਓ ਦਈ, ਜਿਹੜੀ ਲੇਡੀ ਕਹਿੰਦੇ ਨੇ ਦੋ ਟਾਈਮ ਦੀ ਰੋਟੀ ਖਾਣੀ ਆ, ਜਿਹੜੀ ਲੇਡੀ ਕਹਿੰਦੀ ਆ ਦੋ ਟਾਈਮ ਦੀ ਰੋਟੀ ਖਾਣੀ ਆ, ਤੁਸੀਂ ਆਏ ਹੋ ਆ ਚੈੱਕ ਕਰਿਓ। ਜਿਹੜੀ ਲੇਡੀ ਕਹਿ ਰਹੀ ਮੈਂ ਦੋ ਟਾਈਮ ਦੀ ਰੋਟੀ, ਉਹਦੇ ਬੱਚੇ ਦੇਖੋ, ਦੇ ਇਧਰ ਮੋਬਾਈਲ ਕਿਹੜੇ ਲੱਗ- ਨਹੀਂ ਨਹੀਂ ਲਗਜ਼ਰੀ ਜਿਮ ਕੈਸੇ ਜਾ ਰਹੇ ਆ ਲੋਕ। ਆ ਦੇਖੋ, ਆ ਗੱਡੀ 'ਚ ਆ, ਦੇਖੋ, ਆ ਗੱਡੀ ਚੈੱਕ ਕਰੋ, ਆ ਛੋਟ ਲੈ, ਆ ਰੇੜੀ ਫੜੀ ਹੋਏ ਬੱਚੇ ਆ। ਅੱਗੇ ਉਹ ਚੈੱਕ ਕਰੋ ਜਿਮ, ਪਵੇਲੀਅਨ ਮਾਲ ਜਿਮ ਦੇਖਿਆ? ਪਵੇਲੀਅਨ ਮਾਲ ਤੁਸੀਂ ਪੰਜਾਹ ਹਜ਼ਾਰ ਰੁਪਏ ਫੀਸ ਹੈ ਦੀ।
ਇਹੀ ਹੈ ਵੀ ਫੜੀਆਂ ਦਾ ਕਹਿੰਦੇ ਵੀ ਫੜੀਆਂ ਨਾ ਲਾਓ, ਤੇ ਅਸੀਂ ਫੜੀਆਂ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈਗਾ।
ਨਹੀਂ, ਉਹ ਕਹਿੰਦੇ ਵੀ ਤੁਸੀਂ ਅਹ,
ਰੁਪਇਆ ਮੇਅਰ ਨੂੰ ਦਿੰਦੇ, ਮੇਅਰ ਦੇ ਘਰ ਵਾਲੇ।
ਕੋਈ ਲੱਖ ਕਿਸੇ ਨੂੰ ਨਹੀਂ ਦਿੰਦਾ, ਕੋਈ ਨਹੀਂ ਦਿੰਦਾ। ਕਿਉਂ ਦੇਣਾ? ਮਰਨਾ ਕਿਸੇ ਨੇ? ਨਾਲੇ ਇੰਨੇ ਕਰ
ਇੱਥੇ ਦਾਰੂ ਦੀਆਂ ਬੋਤਲਾਂ ਵੀ ਵੇਚੀਆਂ ਜਾਂਦੀਆਂ ਨੇ।
ਕੁਛ ਨਹੀਂ ਵੇਚਦਾ ਜੀ, ਕੋਈ ਬੰਦਾ ਨਹੀਂ ਵੇਚਦਾ। ਉਹਦਾ ਐਵੇਂ ਇਲਜ਼ਾਮ ਲਾਉਂਦੇ ਨੇ, ਲਾਉਣ ਦਿਓ।
ਹੋਇਆ ਵਿਵਾਦ ਹੋਇਆ ਕੀ ਕੱਲ ਕੀ ਹੋਇਆ ਜੀ?
ਕੋਈ ਵਿਵਾਦ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ। ਇਹ ਕਾਰਪੋਰੇਸ਼ਨ ਵਾਲਿਆਂ ਨੇ ਬੁਲਾਇਆ ਸੀ, ਉਹਨਾਂ ਨੇ ਕਿਹਾ ਸੀ ਬਈ ਆਪਣਾ ਸਮਾਨ ਲੈ ਜਾਓ। ਅਸੀਂ ਕਿਹਾ ਕਿੰਨੇ ਪੈਸੇ? ਉਹ ਕਹਿੰਦੇ ਪੰਦਰਾਂ ਹਜ਼ਾਰ। ਅਸੀਂ ਪੰਦਰਾਂ ਹਜ਼ਾਰ ਦੇਣ ਨੂੰ ਤਿਆਰ ਹੋ ਗਏ ਸੀ। ਬਾਅਦ ਆਏ ਇਹਨਾਂ ਦੀ ਇਹਨਾਂ ਦੀ ਮੈਂ ਨਹੀਂ ਸੀ ਉੱਥੇ ਹੈਗਾ, ਨਾ ਮੇਰਾ ਕੋਈ ਰੌਲਾ ਸੀ ਉੱਥੇ। ਫਿਰ ਬਾਅਦ ਉਹ ਜਿਹੜੇ ਬੰਦੇ ਗਏ ਸੀ, ਉਹਨਾਂ ਨਾਲ ਇਹਨਾਂ ਦੀ ਆਪਸ ਵਿੱਚ ਲੜਾਈ ਝਗੜਾ ਹੋ ਗਿਆ, ਬਹਿਸ ਹੋ ਗਈ, ਲੜਾਈ ਵੀ ਨਹੀਂ ਹੋਈ।
ਦੀਆਂ ਤਾਰਾਂ ਵੀ ਤੁਸੀਂ ਸਿੱਧਾ ਪਾਈਆਂ ਹੋਈਆਂ ਨੇ।
ਕੋਈ ਸਿੱਧੀਆਂ ਸੁੱਧੀਆਂ ਨਹੀਂ, ਕੋਈ ਕੁੰਡੀ ਨਹੀਂ, ਗਲੀ ਕੁੰਡੀ ਹੈ। ਦੱਸੋ, ਸਰਕਾਰ ਦੀ ਐਵੇਂ ਹੀ ਕਹੀ ਜਾਣ ਬਿਨਾਂ ਮਤਲਬ ਤੋਂ।
ਦਾ ਬੋਰਡ ਸੀ, ਉਹ ਵੀ ਤੁਸੀਂ ਪੱਟਿਆ।
ਕੋਈ ਨਹੀਂ, ਵੋਟ ਵੋਟ ਕਿਸੇ ਨੇ ਨਹੀਂ ਪੱਟਿਆ, ਐਵੇਂ ਇਹਨਾਂ ਨੇ ਇਲਜ਼ਾਮ।
ਕਿੰਨੇ ਬੰਦੇ ਕੰਮ ਕਰਦੇ ਆ ਹੁਣ?
ਇਹਦੇ ਦਸ ਪੰਦਰਾਂ ਜਾਣੇ ਨੇ।
ਅੱਛਾ ਜੀ, ਕੰਮ ਅਹ ਕਿੱਦਾਂ ਦੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ?
ਉਹ ਸਾਰੇ ਉਧਰਲੇ ਪਾਸੇ ਖੜੇ ਨੇ, ਜਾ ਕੇ ਤੁਸੀਂ ਉਹਨਾਂ ਨਾਲ ਮਿਲ ਲਓ ਜਾਂ
ਨਹੀਂ, ਉਹ ਕਹਿੰਦੇ ਵੀ ਉਹ ਕਹਿੰਦੇ ਵੀ ਕਹਿੰਦੇ ਪ੍ਰਧਾਨ ਜੀ ਨੇ ਕਿਹਾ, ਕਹਿੰਦੇ ਵੀ ਪੈਂਤੀ ਲੱਖ ਰੁਪਏ ਦੀ ਦੁਕਾਨ ਲੈ ਲਈ, ਚਾਲੀ ਦੀ ਦੁਕਾਨ ਲੈ ਲਈ, ਗੱਡੀਆਂ ਇਹਨਾਂ ਕੋਲੇ ਨੇ, ਕਹਿੰਦੇ ਗਰੀਬ ਕਿੱਥੋਂ ਹੋਏ?
ਖਾਂਦੇ ਆ ਅਸੀਂ। ਧੱਕਾ ਨਾ ਕਰਨ
ਕਿਹੜਾ ਪੈਂਤੀ ਲੱਖ ਦੀ ਦੁਕਾਨ ਲੈ ਲਈ? ਇਹਨਾਂ ਨੇ ਵੀਹ ਵੀਹ ਲੱਖ ਦਾ ਸੋਨਾ ਪਾਇਆ ਹੋਇਆ।
ਅੱਛਾ ਜੀ, ਸੋਨਾ ਪਾਇਆ।
ਪੰਮਾ ਜੀ ਕਹਿੰਦੇ ਪੰਜਾਹ ਪੰਜਾਹ ਹਜ਼ਾਰ ਰੁਪਏ ਤੁਹਾਡੇ ਮੁੰਡੇ ਅਤੇ ਜਿਮ ਜੁਮ ਜਾਂਦੇ ਨੇ, ਪੈਂਤੀ ਪੈਂਤੀ ਲੱਖ ਦੀਆਂ ਦੁਕਾਨਾਂ ਲਿੱਤੀਆਂ ਹੋਈਆਂ ਨੇ।
ਇਹਨਾਂ ਨੇ ਵੀਹ
ਉਹ ਕੀ ਮਾਮਲਾ? ਕਹਿੰਦੇ ਕੁੰਡੀਆਂ ਵੀ ਇੱਥੋਂ ਲਾਉਂਦੇ ਨੇ ਟਰਾਂਸਫਾਰਮ ਤੋਂ।
ਕੋਈ ਕੁੰਡੀਆਂ ਨਹੀਂ ਲਾਂਦਾ, ਕੁਛ ਨਹੀਂ ਕਰਦਾ। ਪੈਂਤੀ ਲੱਖ, ਇਹਨਾਂ ਨੇ ਵੀਹ ਲੱਖ ਦਾ ਸੋਨਾ ਪਾਇਆ ਹੋਇਆ।
ਅੱਛਾ ਜੀ।
ਇਹਨਾਂ ਨੇ ਵੀਹ ਲੱਖ ਦਾ ਸੋਨਾ ਪਾਇਆ ਹੋਇਆ ਰੂਬਲ ਢਾਲਨੇ ਤੇ ਉਹਨੂੰ ਕੀ ਹੈ? ਅਗਲੇ ਨੇ ਕਮਾ ਕੇ ਲਾਇਆ, ਕਮਾ ਕੇ ਪਾਇਆ। ਮੈਡਮ ਨੂੰ ਬੁਲਾਓ। ਕਮਾ ਕੇ ਪਾਇਆ ਨਾ ਉਹਨਾਂ ਨੇ।
ਕਹਿੰਦੇ ਕਿ ਖਤਰਾ, ਕਹਿੰਦੇ ਕਿ ਇਹ ਟਰਾਂਸਫਾਰਮ ਥੱਲੇ ਰਹਿੰਦੇ ਨੇ ਤੇ ਇਹਨਾਂ ਨੂੰ ਖਤਰਾ ਵੀ ਤਾਂ ਹੋ ਸਕਦਾ ਵਾ।
ਕੋਈ ਖਤਰਾ ਨਹੀਂ ਜੀ, ਅਸੀਂ ਬੜੀ ਦੂਰ ਆ। ਅਸੀਂ ਇੰਨੇ ਸਾਲ ਹੋ ਗਏ ਸਾਨੂੰ ਲੰਘਦੇ ਨੂੰ, ਚਾਲੀ ਸਾਲ ਹੋ ਗਏ ਚੋੜੇ ਬਾਜ਼ਾਰ 'ਚ ਦਾਖਲ ਹੁੰਦੇ ਨੂੰ। ਅਸੀਂ ਕੀ ਕਰਨਾ? ਵੀਹ ਲੱਖ ਦਾ ਸੋਨਾ ਪਾਇਆ ਉਹਨੇ ਰੂਬਲ ਢਾਲ ਨੇ, ਤੇ ਕੀ ਹੋਇਆ?
ਜੇ ਅਸੀਂ ਦੱਸ ਇਹਨਾਂ ਨੇ ਕਿਸੇ ਨੇ ਕੋਈ ਕਿਸੇ ਨੇ ਦੁਕਾਨ ਨਹੀਂ,
ਪਹਿਲਾਂ ਪਹਿਲਾਂ ਕੱਟੇ ਸੀ, ਕੀ ਵਿਵਾਦ ਕੀ ਹੋ ਗਿਆ ਇੱਕਦਮ?
ਹਰ ਸਾਲ ਸਰ ਅਸੀਂ ਕੋਈ ਨਹੀਂ, ਸਾਡੇ ਇੱਕ ਸਬੂਤ ਦੇ ਦਿਓ ਜੇ
ਕਹਿੰਦੇ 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 ਸਾਡਾ ਰਸਤਾ ਵੀ ਰੋਕਿਆ ਹੋਇਆ ਵਾ।
ਕੋਈ ਨਹੀਂ ਰਸਤਾ ਰੋਕਿਆ, ਕੁਛ ਨਹੀਂ ਹੈਗਾ, ਕੋਈ ਰਸਤਾ ਨਹੀਂ ਰੋਕਿਆ।
ਅਸੀਂ ਹਮਲਾ ਕੀਤਾ ਹੋਵੇ। ਤੁਸੀਂ ਦਿਖਾ ਦਿਓ, ਚਲੋ ਇੱਕ ਸਬੂਤ ਦਿਖਾ ਦਿਓ ਤੁਸੀਂ ਕੋਈ ਵੀ ਹਮਲਾ ਕੀਤਾ ਹੈ। ਕੋਈ ਹਮਲਾ ਨਹੀਂ ਕਿਸੇ ਨੇ।
ਕੀ ਨਾਮ ਆ ਜੀ ਤੁਹਾਡਾ?
ਮੈਂ ਸ਼ਕਤੀ ਸ਼ਰਮਾ, ਮੈਂ ਤੇ ਰੇੜੀ ਲਾਨੀ ਆ ਆਪਣੀ, ਅਸੀਂ ਫੜੀ ਲਾ।
ਫੜੀ ਲਾਉਂਦੇ।
ਮੈਂ ਕਹਿੰਦੀ ਹਾਂ ਦੇਖੋ, ਉਹ ਆਪ ਬੋਲਦੇ ਆ। ਦੇਖੋ, ਮੰਨ ਲਓ ਤੁਹਾਡੀ ਲੜਾਈ ਹੋਏਗੀ, ਅਸੀਂ ਬੋਲਾਂਗੇ ਨਾ, ਅੱਗੋਂ ਤੋਂ ਜਵਾਬ ਤਾਂ ਦੇਣਾ ਪੈਂਦਾ ਵਾ। ਸਾਨੂੰ ਕੁੱਟਣ ਨੂੰ ਵੈਂ- ਪੈਂਦੇ ਆ ਉਹ। ਪਿਛਲੀ ਵਾਰ ਅਸੀਂ ਇਹਨਾਂ ਨੇ ਮੇਰੇ ਸਿਰ ਤੇ ਉਹ ਉਹ ਵੀ ਮਾਰੀ ਸੀ ਅਹ, ਡਾਂਗ। ਪਿਛਲੀ ਵਾਰ ਦੀ ਵੀ ਅੰਦਰ ਮੈਂ ਰਿਪੋਰਟ ਦਿੱਤੀ ਸੀਗੀ।
ਉਹ ਕਹਿੰਦੇ ਕਿ ਉੱਥੇ ਹਮਲਾ ਕੀਤਾ ਗਿਆ ਉਹਨਾਂ ਤੇ ਤੇ ਪ੍ਰਸ਼ਾਸਨ ਦੇ ਵੱਲੋਂ ਛੁਡਾ ਕੇ ਵੀ ਲਿਆਂਦਾ ਗਿਆ ਵਾ।
ਕਹਿੰਦੇ ਪੰਜਾਹ ਹਜ਼ਾਰ ਦੀ ਆ।
ਨਹੀਂ ਜੀ ਨਹੀਂ, ਕੋਈ ਹਮਲਾ ਨਹੀਂ। ਆ ਦੇਖੋ, ਕੱਲ ਅਸੀਂ, ਮੈਂ ਦੱਸਦੀ ਸਾਡੇ ਨਾਲ, ਮੈਂ ਦੱਸਦੀ ਸਾਰੀ ਗੱਲ। ਸਾਡੇ ਬਾਰਾਂ ਪੰਦਰਾਂ ਦਿਨ ਹੋ ਗਏ, ਸਾਡੇ ਨਾਲ ਸਮਾਨ ਲੈ ਕੇ ਗਈ ਹੋਈ ਹੈ ਕਾਰਪੋਰੇਸ਼ਨ ਹਾਂਡਾ, ਵਿਪਨ ਹਾਂਡਾ ਜੀ। ਔਰ ਔਰ ਅਸੀਂ ਨਾ ਰੋਜ਼ ਜਾਂਦੇ, ਅਸੀਂ ਐਮਐਲਏ ਪੱਪੀ ਜੀ ਕੋਲ ਗਏ, ਉਹਨਾਂ ਨੇ ਇੰਨੀ ਵਧੀਆ ਗੱਲ ਕੀਤੀ, ਇੰਨੀ ਸੁਣਨੀ। ਉਹਨਾਂ ਨੇ ਹਾਂਡਾ ਜੀ ਨੂੰ ਫੋਨ ਕੀਤਾ, ਇਹਨਾਂ ਦਾ ਸਮਾਨ ਦੇ ਦੇ। ਅਸੀਂ ਜਦੋਂ ਸਮਾਨ ਲੈਣ ਗਏ, ਕਹਿੰਦੇ ਮੈਂ ਕਿਸੇ ਦੀ ਨਹੀਂ ਸੁਣਨੀ, ਕੁਛ ਨਹੀਂ ਸੁਣਨੀ, ਤੁਸੀਂ ਅ, ਜੁਰਮਾਨਾ ਭਰੋ ਤੇ ਸਮਾਨ ਦੇ ਦਿਓ। ਅਸੀਂ ਕਿਹਾ ਠੀਕ ਹੈ ਜੀ। ਚਲੋ ਸਾਡੇ ਕੋਲ ਪੈਸੇ ਨਹੀਂ ਹੈਗੇ ਸੀਗੇ, ਅਸੀਂ ਚਲੋ ਪੰਜ ਦਿਨ ਬਾਅਦ ਫੇਰ ਚਲੇ ਗਏ। ਅਸੀਂ ਕਿਹਾ ਅ, ਸਾਡਾ ਸਮਾਨ ਦੇ ਦਿਓ। ਕਹਿੰਦੇ ਸਮਾਨ ਅ, ਹਜੇ ਤੁਹਾਨੂੰ ਏਦਾਂ ਕਰਿਓ, ਕੱਲ ਆ ਜਿਓ। ਰੋਜ਼ ਸਾਨੂੰ ਨਾ ਰੋਜ਼ ਕੱਲ ਕੱਲ, ਕਿਉਂਕਿ
ਪਰ ਪਹਿਲਾਂ ਵੀ ਤੁਹਾਡਾ ਵਿਵਾਦ ਹੋਇਆ ਸੀ ਉਰੇ ਇਸ ਜਗ੍ਹਾ ਤੇ, ਅਸੀਂ ਉਹ ਗਲਾਡਾ ਵਾਲੇ ਆਏ ਸੀਗੇ, ਉਦੋਂ ਵੀ ਤੁਸੀਂ ਪਰੇਸ਼ਾਨ ਹੋਏ ਸੀ ਕਿ ਹੋਇਆ ਕੀ ਸੀ ਉਦੋਂ ਪਹਿਲਾਂ?
ਹਾਂਜੀ, ਪਹਿਲਾਂ ਮੈਂ ਦੱਸਦੀ ਤੁਹਾਨੂੰ ਸਰ, ਇੱਕ ਮਿੰਟ, ਸੌਰੀ। ਪਤਾ ਕੀ ਹੋਇਆ, ਅਸੀਂ ਨਾ ਕੱਲ ਅਸੀਂ ਫੇਰ ਅਸੀਂ ਰੋਜ਼ ਜਾਂਦੇ, ਵਾਪਸ ਭੇਜਦੇ ਸੀ ਸਾਨੂੰ। ਅਸੀਂ ਕੱਲ ਬਾਰਾਂ ਵਜੇ ਮੈਂ ਰਾਹੋਂ ਰੋਡ ਤੋਂ ਆਨੀ, ਅੱਡੇ ਅੱਡੇ ਪਾਣੀ ਚੋਂ ਆਈ ਹਾਂ। ਮੈਂ ਕਿਹਾ ਚੱਲ, ਮੇਰਾ ਨਾ ਜਿਹੜੀ ਪੇਟੀ ਲੱਗੀ ਉਹ ਚ ਟੀ-ਸ਼ਰਟਾਂ ਵੀ ਆ, ਸਮਾਨ ਵੀ ਆ। ਮੈਨੂੰ ਦੁੱਖ ਆ, ਮੇਰਾ ਪੈਸਾ ਸਾਰਾ।
ਉਹ ਕਹਿ ਰਹੇ ਇੱਕ ਟੇਬਲ ਲਾਉਣ ਨੂੰ ਕਿਹਾ ਸੀ, ਤੁਸੀਂ ਇੱਥੇ ਪੰਜ ਟੇਬਲ ਲਾ ਟੈਂਟ ਵੀ ਲਵਾਉਂਦੇ ਆ,
ਹਾਂਜੀ, ਸਭ ਦਾ ਇੱਕ ਇੱਕ ਹੈ ਸਰ, ਇੱਕ ਇੱਕ ਹੈ, ਇੱਕ ਇੱਕ ਹੈ।
ਤੁਹਾਡੇ ਵੱਲੋਂ ਟੈਂਟ ਵੀ ਲਵਾਇਆ ਜਾਂਦਾ
ਨਹੀਂ ਸਰ, ਉਹ ਜਦੋਂ ਆਪਾਂ ਗੁਰੂ ਸਾਹਿਬ ਜੀ ਦਾ ਕਰਦੇ ਉਦੋਂ ਟੈਂਟ ਲੱਗਦਾ, ਸਾਡਾ ਉੱਦਾਂ ਟੈਂਟ ਨਹੀਂ ਲੱਗਦਾ।
ਤੇ ਸਰ ਉਹ ਕਿ ਉਹਨਾਂ ਦਾ ਕਹਿਣਾ ਮੈਡਮ ਤੁਹਾਡੇ ਮੁੰਡੇ ਜਿੰਮ 'ਚ ਜਾਂਦੇ, ਪੰਜਾਹ ਪੰਜਾਹ ਹਜ਼ਾਰ ਉੱਥੇ ਦੀਆਂ ਫੀਸਾਂ ਨੇ।
ਹਾਂਜੀ, ਕੋਈ ਗੱਲ ਸਰ ਜੀ, ਕਿਹੜਾ ਜਿੰਮ 'ਚ? ਤੁਹਾਨੂੰ ਹੀ ਪਤਾ ਕਿਹੜੇ ਪੰਜਾਹ ਹਜ਼ਾਰ ਦੀ ਫੀਸਾਂ ਆਉਂਦੀਆਂ, ਇਹ ਦੱਸੋ। ਇੱਕ ਬੇਟਾ ਜਾਂਦਾ, ਕੀ ਗੱਲ, ਮੈਂ ਆਪਣੇ ਬੱਚੇ ਨੂੰ ਦੇਖੋ ਇੱਕ ਜਿੰਮ ਵਿੱਚ।
ਇੱਥੇ ਕਹਿੰਦੇ ਟੂ ਵੀਲਰ ਦੀ ਪਾਰਕਿੰਗ ਸੀਗੀ, ਇੱਥੇ ਪਾਰਕਿੰਗ ਦਾ ਬੋਰਡ ਵੀ ਲੱਗਿਆ ਸੀਗਾ।
ਬਿਲਕੁਲ ਝੂਠ, ਕੋਈ ਕੋਈ ਨਹੀਂ, ਕੋਈ ਨਹੀਂ।
ਇਹ ਜਗ੍ਹਾ ਤੁਹਾਡੇ ਪਰਮਿਸ਼ਨ ਹੈ ਜਗ੍ਹਾ ਤੁਹਾਡੇ ਕੋਲ?
ਉਹਨਾਂ ਕੋਲ ਤਸਵੀਰਾਂ ਪਈਆਂ ਨੇ।
ਅਸੀਂ ਦੇਖੋ ਸਰ, ਸਰ ਅਸੀਂ ਬਾਰਾਂ ਸਾਲ ਤੋਂ ਲਾ ਰਹੇ, ਉਦੋਂ ਪਰਮਿਸ਼ਨ ਆ ਕਿਉਂ ਨਹੀਂ ਸਾਡੇ ਕੋਲ?
ਜਗ੍ਹਾ ਦੀ ਪਰਮਿਸ਼ਨ ਹੈ ਤੁਹਾਡੇ ਕੋਲ?
ਵੈਂਡਿੰਗ ਜ਼ੋਨ ਦੇ ਕਾਰਡ ਬਣੇ ਹੋਏ ਆ ਬਕਾਇਦਾ।
ਆ ਵੈਂਡਿੰਗ ਜ਼ੋਨ ਆ,
ਹਾਂਜੀ, ਕਾਰਡ ਬਣੇ ਹੋਏ ਆ
ਇਹ ਜਗ੍ਹਾ
ਇਹ ਵੈਂਡਿੰਗ
ਕਾਰਪੋਰੇਸ਼ਨ।
ਗਲਾਡੇ ਦੀ ਕਿ ਕਾਰਪੋਰੇਸ਼ਨ
ਜ਼ੋਨ ਆ।
ਨਹੀਂ
ਦੀ ਹੈ ਜੀ?
ਫਿਰ
ਨਹੀਂ ਮੈਡਮ ਜੀ, ਅਸੀਂ ਬਾਰਾਂ ਸਾਲ ਤੋਂ ਇੱਥੇ ਬੈਠੇ ਹਾਂ, ਠੀਕ ਹੈ। ਸਾਨੂੰ ਵੀ ਇਹ ਥੋੜੀ ਹੈ ਕਿ ਇੱਕਦਮ ਕੱਢ ਦੇਣਗੇ, ਠੀਕ ਹੈ। ਸਾਨੂੰ ਵੈਂਡਿੰਗ ਜ਼ੋਨ ਦੇਣਗੇ। ਅਸੀਂ ਉੱਪਰ ਵੀ ਆਪਾਂ ਉਹ ਪਾਈ ਹੋਈ ਆ ਦਿੱਲ- ਅ, ਕਿਤੇ ਚੰਡੀਗੜ੍ਹ ਵੀ ਅਸੀਂ ਰਿਟ ਲਾਈ ਹੋਈ ਆ।
ਜੇ ਉਹ ਸਮਾਨ ਚੱਕ ਕੇ ਲੈ ਕੇ ਜਾਂਦੇ ਆ ਤਾਂ ਮਤਲਬ ਇਹੀ ਹੈ ਕਿ ਤੁਸੀਂ ਇਲੀਗਲ ਇਨਕਰੋਚਮੈਂਟ ਆ ਉਹ ਕਰਦੇ ਪਏ ਹੋ।
ਮੈਡਮ ਜੀ, ਮੇਰੀ ਗੱਲ ਸੁਣੋ। ਅਸੀਂ ਕੱਲ ਗਏ ਆ, ਉਹਨਾਂ ਕੋਲ ਸਮਾਨ ਲੈਣ ਗਏ ਆ। ਉਹਨਾਂ ਨੇ ਸਾਢੇ ਤਿੰਨ ਵਜੇ ਸਾਨੂੰ ਬੁਲਾਇਆ। ਸਾਢੇ ਤਿੰਨ ਵਜੇ ਅਸੀਂ ਗਏ। ਅਸੀਂ ਗਏ ਤੇ ਅਸੀਂ ਜਦੋਂ ਕਿਹਾ, ਸਰ, ਹੁਣ ਸਾਨੂੰ ਸਮਾਨ ਦੇ ਦਿਓ, ਇਹ ਅੰਦਰੋਂ ਦੀ ਨਾ ਅੰਦਰ ਉਹਨਾਂ ਨੇ ਤਿੰਨੋਂ ਬੰਦੇ ਬਿਠਾਏ ਸੀ ਮਾਰਕੀਟ ਦੇ, ਗੱਠ, ਢੱਲ ਤੇ ਇੱਕ ਹੋਰ ਬੰਦੇ, ਤਿੰਨੋਂ ਅੰਦਰ ਚਾਹ ਪੀ ਰਹੇ ਸੀ।
ਮੈਡਮ, ਤੁਹਾਡੇ ਕੋਲ ਪਰਮਿਸ਼ਨ ਹੈਗੀ ਹੈ ਇੱਥੇ ਬੈਠਣ ਦੀ ਜੀ?
ਮੈਡਮ, ਸਰ, ਮੇਰੀ ਪਹਿਲਾਂ ਗੱਲ ਕੋ- ਸੁਣੋ ਤੁਸੀਂ, ਪਰਮਿਸ਼ਨ ਮੈਂ ਤੁਹਾਨੂੰ ਬਾਅਦ ਚੋਂ ਦੱਸਦੀ ਹਾਂ। ਤੇ ਨਾ ਅਸੀਂ ਇਹ ਹੋਈ ਗੱਲ, ਅਸੀਂ ਗ- ਅ- ਇਹਨਾਂ ਨੇ ਕੀ ਕੀਤਾ, ਸਾਨੂੰ ਦੇਖ ਕੇ, ਸਾਰੀ ਵੀਡੀਓ ਆ, ਇਹਨਾਂ ਨੇ ਬਾਹਰੋਂ ਤਾਲਾ ਲਾਤਾ ਉਹਨਾਂ ਨੂੰ, ਤਿੰਨੋਂ ਬੰਦਿਆਂ ਨੂੰ। ਅਸੀਂ ਸਾਨੂੰ ਕਹਿੰਦੇ, ਚਲੋ ਚਲੋ, ਕੋਈ ਨਹੀਂ, ਕੱਲ ਤੁਹਾਨੂੰ ਸਮਾਨ ਦਿੰਨੇ ਆ। ਅਸੀਂ ਖੜੇ ਰਹੇ, ਅਸੀਂ ਖੜੇ ਰਹੇ।
ਠੀਕ ਹੈ ਜੀ। ਹੁਣ ਕੀ ਮੰਗ ਕੀ ਕਰਦੇ ਹੁਣ?
ਅਸੀਂ ਮੰਗ ਇਹੀ ਕਰ ਰਹੇ ਹਾਂ ਕਿ ਸਾਨੂੰ ਜਿੱਥੇ ਹੈਗੇ ਆ ਉੱਥੇ ਲਗਾਇਆ ਜਾ ਦਿੱਤਾ ਜਾਵੇ। ਅਸੀਂ ਹੋਰ ਕੁਝ ਨਹੀਂ ਚਾਹੁੰਦੇ।
ਪ- ਪਰ ਮਾਰਕੀਟ ਦਾ ਧਰਨਾ ਲਾਇਆ ਵੀ ਤੂੰ ਤੁਹਾਡਾ ਇਹ- ਇਹ- ਸਮਾਨ ਚੱਕਿਆ ਜਾਵੇ ਕਹਿੰਦੇ ਮਾਰਕੀਟ ਦਾ ਸਾ- ਕਹਿਣਾ ਇਹ ਆ ਸਾਰੀ ਮਾਰਕੀਟ ਇੱਕ ਪਾਸੇ।
ਮਾਰਕੀਟ ਨੂੰ ਕੀ ਪ੍ਰੋਬਲਮ ਹੈ, ਇਹ ਦੱਸੋ ਪਹਿਲਾਂ। ਮਾਰਕੀਟ ਕਿੱਥੇ ਆ, ਅਸੀਂ ਕਿੱਥੇ ਆ? ਆ ਕਾਰਪੋਰੇਸ਼ਨ ਦੀ ਮੈਡਮ ਲਾਈਨ ਆ, ਅਸੀਂ ਉਹਨੇ ਪਿੱਛੇ।
ਨਹੀਂ, ਉਹ ਮਾਰਕੀਟ ਮਾਰਕੀਟ ਇੱਕ ਪਾਸੇ, ਤੁਸੀਂ ਇੱਕ ਪਾਸੇ ਹੋ ਜੀ, ਕਿੱਦਾਂ ਹੋਏਗਾ ਇਨਸਾਫ ਹੁਣ?
ਕੋਈ ਕੋਈ ਗੱਲ ਨਹੀਂ ਸਰ, ਨਹੀਂ ਮਿਲੇਗਾ। ਮੇਰੀ ਇੱਜ਼ਤ ਰੁਲੀ ਹੈ, ਮੇਰੀ ਇੱਜ਼ਤ ਰੁਲੀ ਹੈ ਇਹਨਾਂ ਨੇ। ਮੈਂ ਵੀ ਇਹ ਨਹੀਂ ਹੈ, ਮੈਂ ਖਾਨਦਾਨੀ ਜਨਾਨੀ ਹੈ। ਮੇਰੀ ਇੱਜ਼ਤ ਰੋਲੀ ਹੈ ਤੇ ਮੈਂ ਮਾਰ ਕੇ ਦਿਖਾਊਂਗੀ ਇਹਨਾਂ ਨੂੰ। ਮੇਰੀ ਇੱਜ਼ਤ ਕਿੱਦਾਂ ਇਹਨਾਂ ਨੇ ਰੋਲੀ?
ਕਹਿੰਦੇ ਹਰ ਵਾਰੀ ਧਮਕੀ ਇਹੀ ਦਿੰਦੇ ਆ, ਕੱਪੜੇ ਪਾੜ ਲਾਂਗੀ ਮੈਂ, ਇਹ ਕਰ
ਹਰ ਵਾਰ ਇਹੀ ਧਮਕੀ ਦੇ ਜਾਂਦੇ ਜੀ।
ਕਿਹੜੇ ਕੱਪੜੇ ਵਾਲੇ ਕਿੰਨੇ ਗਿਆ?
ਉਹ ਕਹਿ ਰਹੇ ਆ,
ਕੌਣ ਕਹਿੰਦਾ?
ਉਹ ਕਹਿ ਰਹੇ ਉਹ ਕਹਿ ਪ੍ਰਧਾਨ
ਉਹਨਾਂ ਦੇ ਕਹਿਣਾ।
ਤੁਸੀਂ ਉਹਨਾਂ ਦੀ ਗੱਲਾਂ 'ਚ ਕਰਦੇ ਹੋ।
ਪ੍ਰਧਾਨ ਜੀ ਕਹਿ ਰਹੇ, ਪ੍ਰਧਾਨ ਜੀ ਕਹਿ ਰਹੇ ਜੀ।
ਮੈਂ ਅੰਦਰ ਦਸ ਕੰਪਲੇਂਟਾਂ ਗਈਆਂ, ਮੇਰੇ ਸਿਰ 'ਚ ਬਾਹਰ ਹੋਏ ਸੀ, ਐਮਐਲਐਸ ਆਏ ਸੀ, ਟੇਬਲ ਤੇ ਗਾਣਾ ਕੇ ਕੁਝ ਗਲਤ ਕਹਿੰਦੇ ਆ ਮੈਨੂੰ, ਗਲਤ ਗੱਲਾਂ।
ਓਏ ਇਹ ਇਹ ਨਾ ਇਹ ਨਾ
ਸੱਤ ਸਾਲ ਪਹਿਲਾਂ ਮੈਨੂੰ ਇਹ ਕਹਿੰਦੇ ਸੀ, ਮੇਰੀ ਦੁਕਾਨ ਦੇ ਮੂਹਰੇ ਟੇਬਲ ਲਾ ਲਾ। ਕੀ ਗੱਲ, ਉਦੋਂ ਮੈਂ ਜਵਾਨ ਸੀ, ਮੈਨੂੰ ਰੱਖਣ ਨੂੰ ਫਿਰਦੇ ਸੀਗੇ। ਅਸੀਂ ਇਹ ਵੀ ਕੰਮ ਨਾ ਕੀਤੇ ਨਾ ਕਰੇ ਆ, ਮਿਹਨਤ ਕੀਤੀ ਆ ਹਮੇਸ਼ਾ।
ਜੇ ਇਹਨਾਂ ਨੇ ਏਦਾਂ ਦੇ ਕੰਮ ਕਰਨੇ ਹੁੰਦੇ ਨਾ ਤੇ ਇੱਥੇ ਫੜੀ ਨਾ ਲਾਉਂਦੇ, ਇੱਥੇ ਪੰਜ ਪੰਜ ਸੌ ਹਾਂ ਤਿੰਨ ਚਾਰ ਸੌ ਰੁਪਇਆ ਕਮਾਉਣ ਪਿੱਛੇ ਨਾ ਆਉਂਦੇ।
ਅਸੀਂ ਫੜੀ ਨਾ ਲਾਈਏ।
ਇਹ ਸਿਰਫ ਸਾਰੇ ਗਲਤ ਆ।
ਪੂਰੀ ਗਰਮੀ ਮੈਡਮ ਜੀ ਅਸੀਂ ਰਹਿੰਦੇ ਆ, ਪੂਰੀ ਗਰਮੀ,
ਪੰਮੇ ਭਾਜੀ, ਕੀ ਹੈਗਾ ਅੱਗੇ, ਕੀ ਰਹੇਗਾ ਤੁਹਾਡਾ ਕਦਮ, ਕੀ ਰਹੇਗਾ ਅੱਗੇ?
ਅਸੀਂ ਤਾਂ ਇੱਥੇ ਰਹਿਣਾ ਜੀ, ਇੱਥੇ ਹੀ ਮਰੇ ਆ, ਇੱਥੇ ਹੀ ਜੀਣਾ, ਇੱਥੇ ਹੀ ਰਹਿਣਾ, ਇੱਥੇ ਹੀ ਬਹਿਣਾ, ਅਸੀਂ ਨਹੀਂ ਜਾਣਾ।
ਅਸੀਂ ਗਰਮੀ ਪੂਰੀ ਕੱਢਦੇ। ਹੁਣ ਉਹਨਾਂ ਨੂੰ ਪਤਾ ਸੀਜ਼ਨ ਹੈ, ਹੁਣ ਸੀਜ਼ਨ ਹੈ ਤੇ ਇਹਨਾਂ ਨੂੰ ਹੁਣ ਕੱਪ ਪਾ ਰਹੇ ਆ।
ਇਹ ਹਾਂ।
ਇਹਨਾਂ ਕਹੇ ਤਿੰਨ ਫੁੱਟ ਤੱਕ ਤੁਸੀਂ ਆਪਣਾ ਲਾਈ ਰੱਖੋ ਤੇ ਤਿੰਨ ਫੁੱਟ ਤੋਂ ਬਾਹਰ ਨਾ ਆਓ। ਪਰ ਇਹ ਇਹਨਾਂ ਦੇ ਆਪਸ 'ਚ ਹੀ ਖਿੱਚੀ ਧਾਈ 'ਚ ਦੁਕਾਨਦਾਰ ਕਹਿੰਦਾ ਸਾਡਾ ਨੁਕਸਾਨ ਹੋ ਰਿਹਾ, ਉਹ ਕਹਿੰਦੇ ਸਾਡਾ ਹੋ ਰਿਹਾ।
ਰੇਹੜੀਆਂ ਫੜੀਆਂ ਨਹੀਂ ਚੱਕੀਆਂ ਜਾਂਦੀਆਂ, ਉਦੋਂ ਤੱਕ ਇਸੇ ਤਰੀਕੇ ਨਾਲ ਧਰਨਾ ਉਹ ਜਾਰੀ ਰਹੇਗਾ।
ਹੁਣ ਤੇ ਇਹ ਤਾਂ ਹੁਣ ਦੇਖਦੇ ਆ ਮੌਕਾ ਕੀ ਕਹਿੰਦੇ, ਦੋਵੇਂ ਪਾਰਟੀਆਂ ਨੂੰ ਮਿਲਦੇ ਆ।
ਸੋ ਗੱਲਬਾਤ ਉਹ ਕਰ ਰਹੇ ਆ। ਜੀ, ਦੋਨੋਂ ਪਾਰਟੀਆਂ ਮਿਲੋਗੇ ਤੁਸੀਂ, ਲੇਕਿਨ ਜਿਹੜੇ ਰੋਡ ਦੇ ਉੱਤੇ ਕਰੋਚਮੈਂਟ ਕੀਤੀ ਹੋਈ ਹੈ
ਹਾਂ, ਕਰੋਚਮੈਂਟ ਨਹੀਂ, ਕਰੋਚਮੈਂਟ ਦਾ ਥੋੜ੍ਹਾ ਅਸੀਂ ਪਰਮਿਸ਼ਨ ਦੇ ਸਕਦੇ ਹਾਂ ਵੀ ਤੁਸੀਂ ਕਰੋਚਮੈਂਟ ਕਰੋ।
ਲੇਕਿਨ ਹੁਣ ਜਿਹਨੇ ਦੁਕਾਨਦਾਰੀ ਉਹਨਾਂ ਦੇ ਅੱਗੇ ਜਿਹੜੇ ਫੜੀਆਂ ਲਗਾ ਦਿੰਦੇ ਨੇ, ਤੇ ਕੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ ਫਿਰ?
ਉਹ ਨਹੀਂ ਲੱਗਣੀਆਂ ਚਾਹੀਦੀਆਂ ਨਾ, ਉਹੀ ਇਹਨਾਂ ਉਹ ਤਾਂ ਫਿਰ ਤਾਂ ਹੀ ਕਾਰਵਾਈ ਕੀਤੀ ਨਾ। ਹੁਣ ਇਹ ਮੇਰੇ ਕੋਲ ਆਏ ਸੀਗੇ ਕਾਰਪੋਰੇਸ਼ਨ, ਇਹਨਾਂ ਨੇ ਰਿਟਰਨ ਮੈਨੂੰ ਕੰਪਲੇਂਟ ਦਿੱਤੀ ਦੁਕਾਨਦਾਰਾਂ ਨੇ, ਮੈਂ ਮਾਰ ਕਰਕੇ ਤਹਿ ਬਜ਼ਾਰੀ ਨੂੰ ਦੇ ਦਿੱਤੀ, ਤਹਿ ਬਜ਼ਾਰੀ ਨੇ ਕਾਰਵਾਈ ਕਰਤੀ।
ਮਤਲਬ ਹੁਣ ਇੱਥੇ ਲੱਗੂਗਾ ਨਹੀਂ ਕੋਈ ਰੂਲ ਨਹੀਂ ਤੋੜਿਆ ਗਿਆ।
ਨਹੀਂ ਨਹੀਂ, ਫਿਰ ਦੁਕਾਨ ਦੇ ਅੱਗੇ ਤਾਂ ਕਿਸੇ ਨੇ ਵੀ ਨਹੀਂ ਲਾਉਣ ਦੇਣਾ ਤੇ ਨਾ।
ਅਗਰ ਇਸ ਰੋਡ ਦੇ ਉੱਤੇ ਲਗਾਉਂਦੇ
ਨਹੀਂ ਨਹੀਂ, ਤਿੰਨ ਫੁੱਟ ਕਿਹਾ ਇਹਨਾਂ ਨੂੰ, ਰੋਜੀ ਰੋਟੀ ਤੁਹਾਡੀ ਚੱਲਦੀ ਰਹੇ ਤਿੰਨ ਚਾਰ ਫੁੱਟ। ਹੁਣ ਬੀੜਗੰਜ, ਸ਼ਾਹਪੁਰ ਰੋਡ ਸਾਰਾ ਤਿੰਨ ਫੁੱਟ ਦਿੱਤਾ ਵਾ, ਉਹ ਅੰਦਰ ਲਾਉਂਦੇ ਆ, ਲਾਈ ਜਾਣ, ਨੁਕਸਾਨ ਨਹੀਂ ਕਿਸੇ ਨੂੰ। ਜੇ ਹੁਣ ਇਹ ਕਹਿਣ ਵੀ ਦਸ ਫੁੱਟ ਅਸੀਂ ਬਾਹਰ ਆਉਣਾ, ਦਸ ਫੁੱਟ ਦਾ ਕਾਰਪੋਰੇਸ਼ਨ ਅਲਾਉ ਨਹੀਂ ਕਰਨਾ ਜਾਂ ਕਿਸੇ ਨੂੰ ਵੀ ਅਲਾਉ ਨਹੀਂ ਕਰਨਾ। ਨਾਲੇ ਦੁਕਾਨਦਾਰਾਂ ਨੂੰ, ਉਹ ਕਿਹਨੇ ਕਰੋੜ ਕਰੋੜ ਦੀ ਦੁਕਾਨ ਲਈ ਆ, ਦੋ ਪੰਜ ਪੰਜ ਕਰੋੜ ਦਾ ਸ਼ੋਰੂਮ ਆ, ਤੇ ਉਹ ਥੋੜਾ।
ਬੱਚੇ ਨੇ ਕਾਰਪੋਰੇਸ਼ਨ ਦੇ ਵਿੱਚ ਹੋਂਡਾ ਜੀ ਨੇ ਕਮਰੇ ਤਾਲਾ ਨਾ ਲਗਾਉਂਦੇ ਤਾਂ ਬਾਹਰ।
ਤਾਂ ਤਾਂ ਹੀ ਮੈਂ ਕਹਿੰਦਾ ਨਾ ਵੀ ਇਹ ਇਹਨਾਂ ਦੀ ਆਪਸ ਵਿੱਚ ਖਿੱਚੀ ਧੂਈ ਆ, ਉਹ ਦੇਖਦੇ ਹੁਣ ਕੀ ਕਹਿੰਦੇ ਇਹਨਾਂ ਦੀ ਪਾਰਟੀ।